barat laike ayia koi hor, ਪਰ ਦੁਲਹਨ ਨੂੰ ਵਿਆਹ ਕੇ ਲੈ ਗਿਆ ਕੋਈ ਹੋਰ। ਬਰਾਤੀ ਅਤੇ ਕੁੜੀ ਵਾਲੇ ਰਹਿ ਗਏ ਪਕੌੜੇ ਖਾਂਦੇ। ਤੁਸੀਂ ਦੇਖ ਰਹੇ ਹੋ sanjhi awaaz। Social media ਤੇ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਲੜਕਾ ਆਪਣੀ ਹੋਣ ਵਾਲੀ ਘਰਵਾਲੀ ਦੀ ਮੰਗ ਭਰਨ ਲੱਗਦਾ ਹੈ, ਪਰ ਅਚਾਨਕ ਹੀ ਮੋਟਰਸਾਈਕਲ ਤੇ ਇੱਕ ਹੋਰ ਨੌਜਵਾਨ ਆਉਂਦਾ ਹੈ ਅਤੇ ਵਿਆਹ ਵਾਲੇ ਲੜਕੇ ਨੂੰ ਪਰਾਂ ਕਰਕੇ ਦੁਲਹਨ ਦੀ ਮੰਗ ਆਪ ਭਰ ਦਿੰਦਾ ਹੈ। ਦਰਅਸਲ ਵਿਆਹ ਵਾਲੀ ਲੜਕੀ ਅਤੇ ਇਹ ਲੜਕਾ ਪਹਿਲਾਂ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਸੀ, ਪਰ ਲੜਕੀ ਦਾ ਪਰਿਵਾਰ ਉਸ ਦਾ ਕਿਤੇ ਹੋਰ ਵਿਆਹ ਕਰਨ ਜਾ ਰਿਹਾ ਸੀ, ਜਿਸ ਦਾ ਕਿ ਲੜਕੇ ਨੂੰ ਪਤਾ ਲੱਗਣ ਤੇ ਉਹ ਚੱਲਦੇ ਵਿਆਹ ਵਿੱਚ ਧੱਕੇ ਨਾਲ ਲੜਕੀ ਦੀ ਮੰਗ ਭਰ ਦਿੰਦਾ ਹੈ ਅਤੇ ਲੜਕੀ ਨੂੰ ਆਪਣੇ ਨਾਲ ਲੈ ਜਾਂਦਾ ਹੈ, ਜਦੋਂ ਕਿ ਲੜਕੀ ਦਾ ਪਰਿਵਾਰ ਅਤੇ ਬਰਾਤ ਖੜੀ ਦੇਖਦੀ ਰਹਿ ਜਾਂਦੀ ਹੈ, ਕੋਈ ਵੀ ਕੁਝ ਨਹੀਂ ਕਰ ਪਾਉਂਦਾ ਅਤੇ ਵਿਆਹ ਵਾਲੀ ਲੜਕੀ ਵੀ ਕਹਿ ਦਿੰਦੀ ਹੈ ਕਿ ਮੈਂ ਤਾਂ ਇਸ ਦੇ ਨਾਲ ਹੀ ਜਾਵਾਂਗੀ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਿੱਚ ਕਿਸ ਦੀ ਗਲਤੀ ਹੈ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।